ਅੱਜ ਦੀ ਇਸ ਵੀਡੀਓ ਵਿੱਚ ਇੱਕ ਬਹੁਤ ਹੀ ਵਧੀਆ ਟ੍ਰਿਕ ਲੈ ਕੇ ਆਇਆ, ਦੇਖੋ ਵੀਡੀਓ ਪੂਰੀ, ਬਹੁਤ ਹੀ ਕੰਮ ਆਉਣ ਵਾਲੀ ਟ੍ਰਿਕ ਆ। ਇਸ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਅਜਿਹਾ ਕੀ ਕਰੇ ਕਿ ਆਪਣੇ ਘਰ ਵਿੱਚ ਕਦੇ ਵੀ ਕਾਕਰੋਚ ਨਾ ਆਉਣ। ਉਸ ਦੇ ਲਈ ਦੋਸਤੋ, ਤੁਸੀਂ ਕੀ ਕਰਨਾ ਕਿ ਇੱਕ ਲੈਣਾ ਪਿਆਜ਼ ਤੇ ਪਿਆਜ਼ ਨੂੰ ਲੈਣਾ ਛਿੱਲ ਛਿੱਲ ਕੇ ਕਰ ਲੈਣਾ ਕੱਦੂਕਸ਼। ਚਾਹੇ ਕੱਦੂਕਸ਼ ਕਰ ਲਓ, ਚਾਹੇ ਗ੍ਰਾਈਂਡ ਕਰ ਲਓ, ਜਿਵੇਂ ਤੁਹਾਨੂੰ ਸੌਖਾ ਲੱਗਦਾ ਹੈ। ਮੈਂ ਇੱਥੇ ਕੱਦੂਕਸ਼ ਕਰ ਲਿਆ। ਇਸ ਨੂੰ ਇੱਕ ਕੌਲੀ ਵਿੱਚ ਕੱਦੂਕਸ਼ ਕਰਕੇ ਪਿਆਜ਼ ਨੂੰ ਇੱਕ ਕੌਲੀ ਵਿੱਚ ਪਾ ਲੈਣਾ, ਵਿੱਚ ਜਿਹੜਾ ਇਸ ਦਾ ਜੂਸ ਨਿਕਲਦਾ ਉਹ ਵੀ ਪਾ ਲੈਣਾ। ਉਸ ਤੋਂ ਬਾਅਦ ਤੁਸੀਂ ਲੈਣਾ ਬੋਰਿਕ ਪਾਊਡਰ। ਇਸ ਦੇ ਆਪਾਂ ਨੂੰ ਕੁੱਲ ਚਾਰ ਚਮਚੇ ਚਾਹੀਦੇ ਨੇ। ਇੱਥੇ ਮੈਂ ਕਰੀ ਪਹਿਲਾਂ ਦੋ ਚਮਚੇ ਪਾ ਰਹੀ, ਫੁੱਲ ਭਰ ਕੇ ਦੋ ਚਮਚੇ ਪਾ ਲੈਣੇ ਬੋਰਿਕ ਪਾਊਡਰ ਦੇ ਤੇ ਫਿਰ ਇਸ ਨੂੰ ਕਰ ਲੈਣਾ ਮਿਕਸ। ਤੇ ਥੋੜ੍ਹਾ ਜਿਹਾ ਆਪਾਂ ਨੂੰ ਚਾਹੀਦਾ ਅੱਧਾ ਚਮਚ ਦੇ ਕਰੀਬ ਖਾਣ ਵਾਲਾ ਸੋਡਾ। ਯਾਦ ਰੱਖਿਓ ਦੋਸਤੋ, ਇੱਥੇ ਖਾਣ ਵਾਲਾ ਸੋਡਾ ਹੀ ਪਾਉਣਾ ਹੈ, ਦੂਜਾ ਸੋਡਾ ਨਹੀਂ ਪਾਉਣਾ ਗਾ। ਫਿਰ ਇਸ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਜਦ ਮਿਕਸ ਹੋ ਜੇ ਤਾਂ ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਥੋੜ੍ਹਾ ਜਿਹਾ ਇਸ ਨੂੰ ਗਾੜ੍ਹਾ ਜਿਹਾ ਪੇਸਟ ਬਣਾ ਲੈਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਓ ਅਤੇ ਨਾਲ ਹੀ ਇਸ ਨੂੰ ਮਿਕਸ ਕਰਕੇ ਇਸ ਦਾ ਪੇਸਟ ਬਣਾਈ ਜਾਓ। ਦੇਖੋ ਦੋਸਤੋ, ਇਸ ਦੇ ਵਿੱਚ ਚੰਗੀ ਤਰ੍ਹਾਂ ਕੋਈ ਵੀ ਕੋਈ ਲਮਜ਼ ਵਗੈਰਾ ਕੁਛ ਵੀ ਨਹੀਂ ਰਹਿ ਗਏ, ਇੱਕਦਮ ਵਧੀਆ ਪੇਸਟ ਬਣ ਗਿਆ ਹੈ। ਹੁਣ ਥੋੜ੍ਹਾ ਜਿਹਾ ਪਤਲਾ ਹੋ ਗਿਆ, ਇਸ ਦੇ ਕਰਕੇ ਇਸ ਦੇ ਵਿੱਚ ਦੋ ਚਮਚ ਹੋਰ ਪਾ ਦੇਣੇ ਆ ਬੋਰਿਕ ਪਾਊਡਰ ਦੇ। ਇੱਕ ਗਾੜ੍ਹਾ ਪੇਸਟ ਬਣਾ ਲੈਣਾ ਹੈ ਅਤੇ ਅੱਧਾ ਇੱਕ ਕੌਲੀ ਵਿੱਚ ਕਰ ਦੇਣਾ ਅਤੇ ਅੱਧਾ ਇੱਕ ਕੌਲੀ ਵਿੱਚ, ਕਿਉਂਕਿ ਇਹ ਦੋ ਤਰ੍ਹਾਂ ਦੇ ਤੁਹਾਨੂੰ ਟ੍ਰਿਕ ਦੱਸਦੇ ਆ। ਜੇ ਦੋਸਤੋ, ਜਿਹੜਾ ਆਪਾਂ ਇੱਕ ਕੌਲੀ ਵਿੱਚ ਅੱਧਾ ਕਰਿਆ, ਉਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਨੂੰ ਪਤਲਾ ਘੋਲ ਬਣਾ ਲੈਣਾ ਹੈ ਅਤੇ ਜਿਹੜਾ ਦੂਸਰੀ ਕੌਲੀ ਵਿੱਚ ਅੱਧਾ ਰੱਖਿਆ, ਉਸ ਦੇ ਵਿੱਚ ਹੋਰ ਥੋੜ੍ਹਾ ਜਿਹਾ ਬੋਰਿਕ ਪਾਊਡਰ ਪਾ ਲੈਣਾ ਹੈ, ਇੱਕ ਚਮਚ ਜਾਂ ਦੋ ਚਮਚ ਦੇ ਕਰੀਬ। ਮਤਲਬ ਇਸ ਤਰ੍ਹਾਂ ਜੇ ਆਪਾਂ ਕਰਨਾ ਕਿ ਇੱਕ ਆਟੇ ਦੀ ਤਰ੍ਹਾਂ ਗੁੰਨਿਆ ਜਾਵੇ। ਲਓ ਦੋਸਤੋ, ਦੇਖੋ ਤੁਹਾਡੇ ਸਾਹਮਣੇ ਇੱਕ ਆਟੇ ਦੀ ਤਰ੍ਹਾਂ ਗਾੜ੍ਹਾ ਜਿਹਾ ਬਣ ਗਿਆ ਹੈ ਅਤੇ ਹੁਣ ਇਸ ਦੇ ਛੋਟੇ ਛੋਟੇ ਬਾਉਲਸ ਬਣਾ ਲੈਣੇ, ਜਿਵੇਂ ਪੇੜੇ ਆਪਾਂ ਕਹਿ ਦਿੰਦੇ ਹਾਂ, ਛੋਟੇ ਛੋਟੇ ਸਾਰੇ ਬਣਾ ਲੈਣੇ ਆ। ਅਤੇ ਜਿਹੜਾ ਦੂਸਰਾ ਇਸ ਪਤਲਾ ਪੇਸਟ ਬਣਾਇਆ, ਇਸ ਨੂੰ ਇੱਕ ਸਪਰੇਅ ਵਾਲੀ ਬੋਤਲ ਵਿੱਚ ਪਾ ਲਓ, ਚਾਹੇ ਪੁਣ ਕੇ ਪਾ ਲਓ, ਚਾਹੇ ਐਵੇਂ ਪਾ ਲਓ, ਜਿਵੇਂ ਮਰਜ਼ੀ ਪਾ ਲਓ, ਜਿਵੇਂ ਤੁਹਾਨੂੰ ਸੌਖਾ ਲੱਗੇ। ਹੁਣ ਤੁਹਾਨੂੰ ਦੱਸਦਾ ਕਿ ਇਸ ਨੂੰ ਆਪਾਂ ਕਿਸ ਤਰ੍ਹਾਂ ਵਰਤਣਾ ਹੈ। ਜਿਹੜੇ ਤਾਂ ਆਪਾਂ ਆਟੇ ਦੇ ਬਣਾਏ ਨੇ ਛੋਟੇ ਛੋਟੇ ਪੇੜੇ ਜੇ, ਉਸ ਨੂੰ ਇਸ ਤਰ੍ਹਾਂ ਆਪਾਂ ਕੰਧਾਂ ਨਾਲ ਚਿਪਕਾ ਦੇਣੇ ਜਿੱਥੇ ਆਪਾਂ ਨੂੰ ਲੱਗਦਾ ਕਿ ਇੱਥੇ ਕਾਕਰੋਚ ਆ ਸਕਦੇ ਨੇ। ਜਿਹੜਾ ਆਪਾਂ ਘੋਲ ਬਣਾਇਆ, ਉਸ ਨੂੰ ਗੇਟ ਦੇ ਚਾਰ ਚੁਫੇਰੇ, ਖਿੜਕੀਆਂ ਦੇ ਚਾਰ ਚੁਫੇਰੇ ਸਪਰੇਅ ਕਰ ਦਿਓ ਤਾਂ ਜੋ ਘਰ ਵਿੱਚ ਕਿਸੇ ਵੀ ਤਰ੍ਹਾਂ ਕਾਕਰੋਚ ਨਾ ਆ ਸਕਣ।